ਰੰਗੜ ਬਾਦਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਰੰਗੜ ਬਾਦਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਹੁਸ਼ਿਆਰਪੁਰ ਚੌਂਕੀ ਲਾਉਣ ਵਾਲੇ ਰੰਗੜ ਬਾਦਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ।
ਔਰ ਅੱਜ ਸਾਰੇ ਅਸੀਂ ਇਕੱਠੇ ਹੋਏ ਆ। ਸਾਡੇ ਸਾਰਿਆਂ ਦੇ ਇਕੱਠੇ ਹੋਣ ਦਾ ਮਕਸਦ ਆ 15 ਅਕਤੂਬਰ 2024 ਦਿਨ ਮੰਗਲਵਾਰ ਬਾਬਾ ਬਾਲਕ ਨਾਥ ਜੀ ਦੀ ਵਿਸ਼ਾਲ ਤਰਨਹਾਰੀ ਚੌਂਕੀ ਇਸ ਵਾਰ ਫੇਰ ਇੱਕ ਵਾਰ ਫੇਰ ਧੂਮਾਂ ਪਾਉਂਦੀ ਹੋਈ ਆ ਰਹੀ ਆ, ਜਿਹੜੀ ਬਹੁਤ ਵੱਡੇ ਲੈਵਲ ਤੇ ਸਿਟੀ ਸੈਂਟਰ ਪੁਲਿਸ ਲਾਈਨ ਹੁਸ਼ਿਆਰਪੁਰ ਦੇ ਨੇੜੇ ਕਰਵਾਈ ਜਾ ਰਹੀ ਆ। ਇਸ ਚੌਂਕੀ ਦੇ ਵਿੱਚ ਕੁਲਵਿੰਦਰ ਕਿੰਦਾ, ਪ੍ਰੀਤੀ ਸਿੱਲੋਂ ਜੀ ਬਾਬਾ ਜੀ ਦੀਆਂ ਭੇਟਾਂ ਦਾ ਗੁਣਗਾਨ ਕਰਨਗੇ। ਪਹਿਲਾਂ ਇਸ ਚੌਂਕੀ ਦੀ ਤਰੀਕ 16 ਅਕਤੂਬਰ ਸੀ, ਜਿਹੜੀ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜਨਮ ਦਿਵਸ ਨੂੰ ਦੇਖਦੇ ਹੋਏ ਚੇਂਜ ਕਰਕੇ 15 ਅਕਤੂਬਰ ਕੀਤੀ ਗਈ। ਦਿਨ ਮੰਗਲਵਾਰ 2024 ਨੂੰ ਇਹ ਲੱਗੇਗੀ ਤੇ ਇਸ ਚੌਂਕੀ ਦੇ ਵਿੱਚ ਸਾਰੀਆਂ ਸੰਗਤਾਂ, ਸਾਰੇ ਹੁਸ਼ਿਆਰਪੁਰ ਦੇ ਜਿੰਨੇ ਵੀ ਪਿੰਡਾਂ ਦੇ ਰਹਿਣ ਵਾਲੇ ਆ, ਆਦਮਪੁਰ ਦੇ ਜਿੰਨੇ ਵੀ ਪਿੰਡਾਂ ਦੇ ਰਹਿਣ ਵਾਲੇ ਆ, ਸਾਰਿਆਂ ਨੂੰ ਅਸੀਂ ਖੁੱਲਾ ਸੱਦਾ ਦਿੰਨੇ ਆ। ਸਾਡੇ ਮਹਾਰਾਜ ਜੀ ਵੱਲੋਂ, ਸਾਡੇ ਵੱਲੋਂ, ਸੰਗਤਾਂ ਵੱਲੋਂ ਖੁੱਲਾ ਸੱਦਾ। ਸਾਰੇ ਹੁੰਮ ਹੁਮਾ ਕੇ ਪਰਿਵਾਰ ਸਮੇਤ ਪਹੁੰਚੋ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ।
ਜੈਕਾਰਾ ਗੁਰੂ ਰੰਗੜ ਬਾਦਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ 15 ਤਰੀਕ ਦਿਨ ਮੰਗਲਵਾਰ ਬਾਬਾ ਬਾਲਕ ਨਾਥ ਜੀ ਦੀ ਤਾਰਨਹਾਰ ਚੌਂਕੀ ਬੀਬੀ ਸੱਤਿਆ ਦੇਵੀ ਗੁਰੂ ਰੰਗੜ ਬਾਦਸ਼ਾਹ ਜੀ ਦੀ ਰਹਿਨੁਮਾਈ ਵਿੱਚ, ਜੋ ਕਿ ਬੰਗਾ ਕੈਨੇਡਾ ਵਾਲੇ ਸਰਬ ਸਾਂਝਾ ਦਰਬਾਰ ਬੰਗਾ ਤੋਂ ਸਾਂਝਾ ਮੰਡਲ ਹੁਸ਼ਿਆਰਪੁਰ ਵਿੱਚ ਚੌਂਕੀ ਲੱਗਣ ਜਾ ਰਹੀ ਹੈ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਉਸ ਦਿਨ ਆਪਣੇ ਘਰੇਲੂ ਕੰਮਾਂ ਨੂੰ ਛੱਡਦੇ ਹੋਏ ਮਹਾਰਾਜ ਜੀ ਦੇ ਚੌਂਕੀ ਵਿੱਚ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਗਾਉਣੀਆਂ ਹੈ ਔਰ ਠੀਕ 11 ਵਜੇ ਰੋਸ਼ਨ ਗਰਾਊਂਡ ਤੋਂ ਬਾਬਾ ਜੀ ਦੀ ਵਿਸ਼ਾਲ ਯਾਤਰਾ ਸ਼ੁਰੂ ਹੋ ਜਾਊਗੀ, ਜੋ ਕਿ ਬੱਸ ਸਟੈਂਡ ਤੋਂ ਹੁੰਦੇ ਹੋਏ ਘੰਟਾ ਘਰ, ਬਾਲ ਕਿਸ਼ਨ ਰੋਡ ਔਰ ਪੁਲਿਸ ਲਾਈਨ ਪਹੁੰਚੇਗੀ, ਜੋ ਕਿ ਸਿਟੀ ਸੈਂਟਰ ਪੈਲੇਸ ਵਿੱਚ ਬਾਬਾ ਜੀ ਦੀ ਤਾਰਨਹਾਰੀ ਚੌਂਕੀ ਚੱਲੇਗੀ, ਜੋ ਕਿ 1 ਵਜੇ ਸ਼ੁਰੂ ਹੋ ਕਰਕੇ ਬਾਬਾ ਜੀ ਦੀ ਇੱਛਾ ਤੱਕ ਚੱਲਣੀ ਹੈ। ਇਸ ਦੇ ਵਿੱਚ ਨਾ ਕੋਈ ਜਾਦੂ, ਨਾ ਕੋਈ ਟੂਣਾ, ਕਿਸੇ ਪ੍ਰਕਾਰ ਦਾ ਕੋਈ ਵੀ ਨਹੀਂ ਚੱਲਦਾ ਹੈ।
ਲੰਗਰ ਵੀ ਮਹਾਰਾਜ ਜੀ ਦੀ ਆਸ਼ੀਰਵਾਦ ਸਦਕਾ ਅਤੁੱਟ ਵਰਤੇਗਾ। ਸੋ ਸਾਰੀਆਂ ਸੰਗਤਾਂ ਨੇ ਸਹਿ ਪਰਿਵਾਰ 15 ਤਰੀਕ ਦਿਨ ਮੰਗਲਵਾਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਜੈਕਾਰਾ ਗੁਰੂ ਰੰਗੜ ਬਾਦਸ਼ਾਹ ਜੀ ਦਾ। ਬੋਲ ਸਾਚੇ ਦਰਬਾਰ।